ਅੱਛਾ, ਕੀ ਮਸਲਾ ਬਾਈ ਜੀ ਅੱਜ?
ਇਹ ਆਪਣਾ ਦੁਕਾਨਾਂ ਦਾ ਮਸਲਾ ਜੀ। ਆਪਣੇ ਦੁਕਾਨਾਂ ਲੱਗਦੀਆਂ ਨੇ ਤੇ ਸੜਕ ਤੇ ਜਗ੍ਹਾ ਵੀ ਹੈਗੀ ਹੈਗੀ, ਸਾਰੇ ਦੁਕਾਨਾਂ ਹੀ ਲੱਗਦੀਆਂ ਨੇਗੀਆਂ। ਬਾਕੀ ਸਾਰੀਆਂ ਜਿੰਨੀਆਂ ਦੁਕਾਨਾਂ ਨੇ ਆਪਣੇ ਪਿੰਡ ਦੀਆਂ ਦੁਕਾਨਾਂ ਨੇ, ਕੋਈ ਉਹ ਨਹੀਂ ਹੈਗਾ।
ਪਿੰਡ ਦੱਸੋ ਮਾੜੇ ਨਾਲ।
ਪਿੰਡ ਆਪਣਾ ਸਾਹਿਲ ਹੈ ਜੀ, ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਕਿੰਨੇ ਟਾਈਮ ਤੋਂ
ਤੁਸੀਂ ਛਾਜਲੇ ਦੇ ਵਾਸੀ ਹੋ?
ਹਾਂਜੀ, ਸਾਰੇ ਮੇਲਾ ਉਹ 2 ਘੰਟਿਆਂ ਦੇ ਵਿੱਚ ਕਿਸੇ ਨੂੰ ਕੀ ਡੱਕਾ ਲੱਗਦਾ, ਵਿੱਚ ਵਿੱਚ ਵੀ ਪਿੰਡਾਂ 'ਚ 7-7 ਦਿਨ ਦੁਕਾਨਾਂ ਲੱਗਦੀਆਂ ਨੇ। ਕਹਿੰਦੇ ਸਾਡੀਆਂ ਮੈਸਾਂ ਲੱਗਦੀਆਂ ਨੇ, ਡੰਗਰ ਡਰਦੇ ਨੇ ਹੋਰ।
ਵੀ ਲੱਗਦਾ
ਹਾਂ, ਸਾਇਲ ਹੀ ਲੱਗਦਾ ਜੀ, ਅਸੀਂ ਲਾਉਨੇ ਆ ਦੂਰ ਦੂਰ ਤੱਕ, ਅਸੀਂ ਜਿੱਥੇ ਸਾਡੇ ਲੋਟ ਆਉਂਦਾ ਸੀ ਅਸੀਂ ਲਾਉਨੇ ਆ ਸਾਰੇ ਕਿਤੇ। ਤੇ ਹੁਣ ਜੀ ਸਾਡੇ ਇਹੀ ਦੁਕਾਨਾਂ ਦਾ ਕਿੱਥੇ ਤਾਂ ਸਾਨੂੰ ਇਹ ਗੱਲ ਕਹਿਣੀ ਸੀ, ਸਾਡੇ ਨਾਲ ਰਲ ਮਿਲ ਕੇ ਗੱਲ ਕਰਦੇ, ਸਾਡੀਆਂ ਦੁਕਾਨਾਂ ਲੱਗਦੀਆਂ ਚਾਹੀਦੀ ਉਰੀ ਲਵਾ ਦਿੰਦੇ। ਕਹਿਣ ਦੇ ਬੰਦੇ ਕਹਿਣ ਦੇ ਕਰਨ 'ਚ ਬਹੁਤ ਫਰਕ ਹੁੰਦਾਗਾ। ਹੁਣ ਉਹੀ ਗੱਲ ਆ ਜੀ, ਸਾਡੇ ਵਿੱਚ ਵਿੱਚ ਹੈਗੇ ਨੇ ਕੁਝ ਬੰਦੇ, ਉਹੀ ਸਿਰ ਤੇ ਲੱਤ ਰੱਖਣ ਵਾਲਾ ਕੰਮ ਆ ਵੀ ਇਹ ਇਹਨਾਂ ਨੂੰ ਉਹ ਕਰ ਲਈ। ਅਸੀਂ ਹੁਣ ਮੇਲੇ ਹੋਰ ਬਥੇਰੇ ਲੱਗਦੇ ਨੇ, ਅਸੀਂ ਉੱਥੇ ਵੀ ਜਾ ਸਕਦੇ ਆਂਗੇ, ਉੱਥੇ ਵੀ ਜਾ ਕੇ ਅਸੀਂ ਉਹ ਕਰ ਸਕਦੇ ਆਂਗੇ, ਉੱਥੇ ਸਾਨੂੰ ਵਧੀਆ ਪੈਸੇ ਬਣਨ। ਅਸੀਂ ਉਰੇ ਤਾਂ ਲਾਉਂਦੇ ਆਂਗੇ ਵੀ ਸਾਡੇ ਪਿੰਡ ਦਾ ਮੇਲਾ ਗਾ, ਸਾਲ ਬਾਅਦ ਮੇਲਾ ਆਉਂਦਾ, ਸਾਨੂੰ ਕਮਾਈ ਦਾ ਕੋਈ ਉਹ ਨਹੀਂ ਹੈਗਾ। ਹੁਣ ਕਿੱਥੇ ਤਾਂ ਉਹੀ ਗੱਲ ਆ ਜੀ ਵੀ ਆਪਣਾ ਉਰੇ ਜੇ ਦੁਕਾਨਾਂ ਵੱਧ ਆਉਣਗੀਆਂ ਬਾਹਰੋਂ, ਸੋਹਣਾ ਲੱਗਦਾਗਾ, ਦੇਖਦਾ ਵੀ ਅਗਲਾ ਕੰਮ ਵਧਾਉਣਾ ਕਿੱਥੇ ਘਟਾਉਣਾ ਕਿੱਥੇ, ਸਾਰੇ ਕਾਸੇ ਨੂੰ
ਕੀ ਕਾਰਨ ਹੈਗਾ ਵੀ ਮੇਲਾ ਕਿਉਂ ਨਹੀਂ ਤੁਹਾਡੇ ਦੁਕਾਨਾਂ ਲੱਗਣ ਕਿਉਂ?
ਕਾਰਨ ਤਾਂ ਜੀ ਇਹਨਾਂ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਕਹਿੰਦੇ ਸਕੂਲ ਦੀਆਂ ਵੈਨਾਂ ਆਉਂਦੀਆਂ ਨੇ, ਸਕੂਲ ਦੀਆਂ ਵੈਨਾਂ ਜੀ ਐਂ ਲਾ ਲਓ ਸਾਡੇ ਕੱਲ ਨੂੰ ਪ੍ਰੋਗਰਾਮ ਆ ਪਿੰਡ 'ਚ, ਕਿੰਨੇ ਕੁ ਜਵਾਕ ਜਾਣਗੇ? ਸਕੂਲ 'ਚ ਵੀ ਛੁੱਟੀ ਹੁੰਦੀ ਆ ਤਕਰੀਬਨ, ਲਾ ਲਓ ਵੀ ਜਵਾਕ ਕੋਈ ਹੀ ਜਾਂਦਾਗਾ। ਬਾਕੀ ਵੈਨਾਂ ਨੇ ਰਾਹ ਹੋਰ ਬਥੇਰੇ ਨੇ ਜੀ, ਅਗਲਾ ਪਰਾਂ ਦੀ ਕਰ ਲੈਂਦਾ। ਨਾ ਤਾਂ ਸਾਡੇ ਪਿੰਡ 'ਚ ਕੋਈ ਬੱਸ ਆਉਂਦੀ ਆ ਵੀ ਇੱਥੋਂ ਕੋਈ।
ਕਿੰਨੇ ਟਾਈਮ ਤੋਂ ਲਾ ਰਹੇ ਹੋ ਇੱਥੇ ਮਤਲਬ ਦੁਕਾਨਾਂ ਤੁਸੀਂ?
ਸਾਡੇ ਤਾਂ ਜੀ ਜਿੰਨਾ ਟਾਈਮ ਹੋ ਗਿਆ ਸੀ ਸਾਡੇ ਵਿੱਚ ਬੰਦੇ, ਮੈਂ ਤਾਂ ਹੁਣ ਲੱਗਿਆ ਜੀ, ਮੈਂ ਤਾਂ ਹੁਣ ਹੀ ਲੱਗਿਆ ਹਜੇ ਨਵਾਂ, ਮੈਨੂੰ ਤਾਂ 5-7 ਸਾਲ ਹੋਏ ਨੇ ਜੀ। ਸਾਡੇ ਸਾਰੇ ਮੇਰੇ ਚਾਚੇ ਤਾਏ ਨੇ 20-20 30-30 ਸਾਲ ਹੋ ਗਏ ਜੀ ਉਹਨਾਂ ਨੂੰ ਸਾਰਿਆਂ ਨੂੰ, ਸਾਰੇ ਪਰਿਵਾਰ ਇਹ ਕੰਮ ਇਹੀ ਕਰਦਾ ਜੀ। ਸਾਡੇ 35-40 ਦੁਕਾਨਾਂ ਸੰਗਰੂਰ ਜ਼ਿਲ੍ਹੇ 'ਚ ਪਹਿਲੇ ਨੰਬਰ ਤੇ ਹੈ ਜੀ ਸਾਡਾ ਪਿੰਡ ਦੁਕਾਨਦਾਰੀ 'ਚ, ਦੂਜੇ ਨੰਬਰ ਤੇ ਢੰਡੋਲੀ। ਹੁਣ ਉਹੀ ਗੱਲ ਹੈ ਜੀ, ਜੇ ਸਾਡੀ ਅੱਜ ਨਾ ਕੋਈ ਸੁਣਵਾਈ ਹੋਈ, ਅਗਲਾ ਕਹਿੰਦਾ ਤੁਹਾਡੇ ਪਿੰਡ 'ਚ ਦੀ ਆਉਣੇ ਤਾਂ ਤੁਸੀਂ, ਸਾਡੀ ਕੀ ਉਹ ਰਹੇਗੀ, ਬਾਹਰੇ ਕੀ ਰਹੇਗੀ।
ਹਾਂਜੀ ਬਾਈ।
ਹਾਂਜੀ, ਸਾਡੀ ਤਾਂ ਇਹੀ ਬੇਨਤੀ ਹੈ ਜੀ, 20 ਸਾਲਾਂ ਤੋਂ ਇੱਥੇ ਪਹਿਲਾਂ ਚਾਚੇ ਤਾਏ ਹੋਰੀ ਸਾਰੀਆਂ ਦੁਕਾਨਾਂ ਉਰੇ ਲੱਗਦੀਆਂ ਤੀ ਸਾਡੇ, ਅਸੀਂ ਤਾਂ ਲਾਉਂਦੇ ਹਾਂ, ਮੇਲਿਆਂ ਦਾ ਕੰਮ ਕਰਦੇ ਨੇ ਤਾਏ ਚਾਚੇ, ਮੇਲੇ ਤਾਂ ਹੋਰ ਕਿਤੇ ਵੀ ਬਹੁਤ ਚੱਲਦੇ ਨੇ ਬਾਈ, ਪਰ ਅਸੀਂ ਐ ਲਾਉਂਦੇ ਹਾਂ ਪਿੰਡ ਦੇ ਚੱਲ ਬਾਲ ਬੱਚਿਆਂ ਨਾਲ ਸਾਲ ਬਾਅਦੋਂ ਤਿਉਹਾਰ ਆਉਂਦਾ ਬਾਬੇ ਦਾ ਤਾਂ ਮੱਥਾ ਟੇਕ ਲੈਂਦੇ ਹਾਂ। ਪਰ ਐਂ ਆ ਕੁਛ ਕੁ ਬੰਦੇ ਇਹੋ ਜਿਹੇ ਹੋ ਰਹੇ ਨੇ ਹੁਣ ਕਿਹੜੇ ਅਸੀਂ ਸਾਲ 10 ਸਾਲ ਹੋ ਗਏ ਉਰੇ ਦੁਕਾਨਾਂ ਲਾਉਂਦੇ ਤੀ, ਹੁਣ ਸਾਨੂੰ ਇੱਥੋਂ ਲੱਗਣੋਂ ਹਟਾ ਰਹੇ ਨੇ ਬਾਈ, ਡੇਰੇ ਦੀ ਰੌਣਕ ਘਟਾ ਰਹੇ ਨੇ। ਅਸੀਂ ਇਹ ਨਹੀਂ ਹੈਗਾ ਵੀ ਕੋਈ ਪੈਸੇ ਵਾਸਤੇ ਇੱਥੇ ਲਾਉਂਦੇ ਆ ਦੁਕਾਨਾਂ, ਮੇਲੇ ਤਾਂ ਹੋਰ ਵੀ ਬਥੇਰੇ ਨੇ। ਅਸੀਂ ਐ ਲਾਉਂਦੇ ਆ ਵੀ ਚੱਲ ਆਪਦੇ ਪਿੰਡ ਦੇ ਡੇਰਾ ਸਾਲ ਬਾਅਦੋਂ ਬਾਬੇ ਤੇ ਮੱਥਾ ਟੇਕ ਜਾਂਦਾ। ਅਸੀਂ ਦੇਖੋ ਇੱਥੇ ਹੁਣ ਇਹੀ ਬੇਨਤੀ ਕਰਦੇ ਹਾਂ ਵੀ ਸਾਡੀਆਂ ਜਿਵੇਂ ਪਹਿਲਾਂ ਦੁਕਾਨਾਂ ਲੱਗਦੀਆਂ ਨੇ 20-30 ਸਾਲਾਂ ਤੋਂ ਅਸੀਂ ਲਾਉਂਦੇ ਆਉਂਦੇ ਹਾਂ, ਵੀ ਉਸ ਤਰ੍ਹਾਂ ਸਾਡੀਆਂ ਦੁਕਾਨਾਂ ਇੱਥੇ ਲੱਗਣੀਆਂ ਚਾਹੀਦੀਆਂ ਨੇ।
ਇਸ ਸੰਬੰਧੀ ਪੰਚਾਇਤ ਨਾਲ ਗੱਲਬਾਤ ਕੀਤੀ ਹੋਈ?
ਇਹ ਪੰਚਾਇਤ ਨਾਲ ਕੀਤੀ ਸੀ ਜੀ, ਪੰਚਾਇਤ ਵੀ ਬਸ ਹੁਣ ਇਹੀ ਕਹਿੰਦੀ ਆ ਜੀ ਕੁਛ ਬੰਦੇ ਇਹੋ ਜਿਹੇ ਨੇ ਕਿਹੜੇ ਬਸ ਮੰਨ ਲਓ ਗਰੀਬਾਂ ਦੇ ਰੋਜੀ 'ਚ ਲੱਤ ਮਾਰ ਰਹੇ ਨੇ, ਵੀ ਉਹ ਬੰਦੇ ਐਂ ਕਹਿੰਦੇ ਨੇ ਵੀ ਇਹ ਕਿਉਂ ਬੈਠ ਕੇ ਇਹ ਕਮਾ ਕੇ ਖਾ ਰਹੇ ਨੇ, ਵੀ ਆਪਾਂ ਇਹਨਾਂ ਨੂੰ ਨਾ ਲੱਗਣ ਦਈਏ ਉਰੇ।
ਠੀਕ ਹੈ ਜੀ।
ਪਰ ਹੁਣ ਅਸੀਂ ਇਹੀ ਬੇਨਤੀ ਹੈ ਜੀ, ਸਾਡੀ ਦੁਕਾਨਾਂ ਉੱਥੇ ਹੀ ਲੱਗਣੀਆਂ ਚਾਹੁੰਦੀਆਂ ਨੇ ਵੀ ਬਸ ਉੱਥੇ ਹੀ ਲੱਗਣ ਜੀ। ਧੰਨਵਾਦ।
ਅਸੀਂ ਕਿੱਦੇ ਨੇ ਉਰੇ ਦੁਕਾਨਾਂ ਲਾਉਂਦੇ ਆ, ਦੇਖੋ ਵਧੀਆ ਉਰੇ ਅਸੀਂ ਮੱਥਾ ਵੀ ਟੇਕਦੇ ਹਾਂ। ਬਾਕੀ ਜਿਹੜਾ ਕੁਛ ਇਹ ਹਿੱਸਾ ਪਾਉਂਦੇ ਨੇ ਡੇਰੇ 'ਚ, ਉਹ ਅਸੀਂ ਵੀ ਪਾਉਂਦੇ ਹਾਂ। ਉਸ ਕਰਕੇ ਅਸੀਂ ਉਰੇ ਜ਼ਿਆਦੇ ਉਸ ਕਰਕੇ ਹੀ ਰਹਿੰਦੇ ਆਂਗੇ। ਮੇਲੇ ਤਾਂ ਹੋਰ ਵੀ ਬਹੁਤ ਥਾਵੇਂ ਲੱਗਦੇ ਨੇ, ਵੀ ਚੱਲ ਨਾਲੇ ਅਸੀਂ ਮੱਥਾ ਟੇਕ ਲੈਂਦੇ ਹਾਂ, ਵੀ ਨਾਲੇ ਉਰੇ ਚੱਲ ਆਪਣਾ ਹੋ ਜਾਂਦਾ ਕੰਮ ਹੋ ਜਾਂਦਾ। ਤੇ ਇਹ ਕਹਿੰਦੇ ਵੀ ਅਸੀਂ ਲੱਗਣ ਨਹੀਂ ਦਿੰਦੇ। ਇੱਧਰ ਦੇਖੋ, ਤੁਹਾਨੂੰ ਦਿੱਕਤ ਦੱਸੇ ਦਿੱਤੀ ਵੀ ਕੰਚ ਵਗੈਰਾ ਖਿੰਡੂਗਾ, ਹੋਰ ਬਹੁਤ ਕੁਝ ਹੋਊਗਾ, ਵੀ ਇੱਧਰ ਜਵਾਕਾਂ ਦੀ ਰੇਸ ਹੈ। ਇਸ ਕਰਕੇ ਅਸੀਂ ਤਾਂ ਐਂ ਕਹਿੰਦੇ ਹਾਂ ਵੀ ਜਾਂ ਤਾਂ ਫਿਰ ਅਸੀਂ <clears throat> ਦੁਕਾਨਾਂ ਹੁਣ ਲਾਉਂਦੇ ਨਹੀਂ ਹੈਗੇ, ਜੇ ਲੱਗਣ ਨਹੀਂ ਦਿੰਦੇ ਤਾਂ ਭਾਈ ਅਸੀਂ ਹੋਰ ਕਿਤੇ ਲਾ ਲਾਂਗੇ। ਸਾਡੀ ਤਾਂ ਇਹੀ ਬੇਨਤੀ ਹੈ ਜੀ।
ਜੇ ਨਾ ਮਤਲਬ ਉੱਥੇ ਨਾ ਲਵਾਈ ਉਹਨਾਂ ਨੇ ਫਿਰ?
ਫਿਰ ਅਸੀਂ ਨਾ ਲਾਈਏ ਤੇ ਨਾ ਲਾਉਣ ਦਈਏ।
ਠੀਕ ਹੈ। ਹਾਂਜੀ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ।
ਸਾਨੂੰ ਜੀ ਦਿੱਕਤ ਆ ਰਹੀ ਹੈ ਜੀ ਉਰੇ ਦੁਕਾਨਾਂ ਲਾਉਣ 'ਚ ਜੀ।
ਠੀਕ ਹੈ।
ਅਸੀਂ ਉੱਥੇ ਹੀ ਲਾਉਣਾ ਚਾਹੁੰਦੇ ਹਾਂ ਜਿੱਥੇ ਹਰ ਸਾਲ ਲੱਗਦੀ ਹੈ ਜੀ।
ਜੇ ਨਾ ਲਾਉਣ ਤੀਆਂ ਫਿਰ?
ਫਿਰ ਨਹੀਂ ਲਾਉਂਦੇ ਜੀ।
ਫਿਰ ਕਿਤੇ ਵੀ ਨਹੀਂ ਲਾਉਂਦੇ?
ਕਿਤੇ ਵੀ ਨਹੀਂ ਲਾਉਂਦੇ। ਫੈਸਲਾ ਸਾਡਾ ਇਹੀ ਹੈ।
ਠੀਕ ਹੈ। ਫਿਰ ਦੁਕਾਨ ਲਾਉਂਦੇ ਨਹੀਂ ਕਿਤੇ ਬਾਈ ਫਿਰ?
ਨਾ ਨਾ ਬਾਈ, ਅਸੀਂ ਕਿਤੇ ਨਹੀਂ ਲਾਉਂਦੇ ਜੀ। ਅਸੀਂ ਲਾਉਣਾ ਚਾਹੁੰਦੇ ਹਾਂ ਜੀ। ਸਾਡੀਆਂ ਪਿੰਡ ਵਾਲਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਨੂੰ ਦੁਕਾਨਾਂ ਲੱਗਣ ਦੇਣ ਹੈ ਜਿੱਥੇ ਲਾਉਣੇ।
ਪਿੰਡ ਵਾਲਿਆਂ ਨੂੰ ਕੀ ਬੇਨਤੀ ਕਰਨੀ ਚਾਹੋਗੇ ਤੁਹਾਡੇ?
ਅਸੀਂ 2 ਘੰਟੇ ਮੇਲਾ ਲਾਉਣਾ, ਰੌਣਕ ਵਧਾਉਣੀ ਹੈ। ਅਸੀਂ ਨਹੀਂ ਆਏ ਨਹੀਂ ਹੈਗੇ ਵੀ ਆਹ ਸਾਡੇ ਪਿੰਡ ਦੀ ਬੇਇੱਜ਼ਤੀ ਹੋਵੇ।
ਠੀਕ ਹੈ ਜੀ। ਹਾਂਜੀ ਬਾਈ।
ਹਾਂਜੀ ਭਾਜੀ, ਉੱਥੇ ਹੀ ਲੱਗਣੀ ਚਾਹੁੰਦੇ ਦੁਕਾਨ ਜਿੱਥੇ ਪਹਿਲਾਂ ਲਾਉਣੀ ਹੈ ਜੀ।
ਠੀਕ ਹੈ। ਜੇ ਨਾ ਲੱਗਣ ਤੀਆਂ ਫਿਰ?
ਫਿਰ ਸਾਡੇ 'ਚ ਕੋਈ ਵੀ ਨਹੀਂ ਲਾਊਗਾ ਜੀ।
ਕੋਈ ਵੀ ਦੁਕਾਨਦਾਰ ਜੇ ਕੋਈ ਹੋਰ ਆ ਕੇ ਬਾਹਰੋਂ ਲਾ ਕੇ ਫਿਰ?
ਹਾਂ। ਕੋਈ ਵੀ ਨਹੀਂ ਆਉਂਦੇ ਜੀ।
ਅੱਛਾ, ਉਹ ਵੀ ਲਾਉਂਦੇ।
ਸਾਡੇ ਪਿੰਡ ਦਾ
ਉਹ ਵੀ ਲਾਉਣ ਨਹੀਂ ਦਿੰਦੇ।
ਨਾ, ਅਸੀਂ ਨਹੀਂ ਲਾਉਣ ਦਿੰਦੇ ਪੁੱਤ।
ਠੀਕ ਹੈ।
ਸਾਡਾ
ਸਾਡੇ ਇੱਥੇ ਪਿੰਡ ਦੇ ਆ ਕੇ ਸ਼ਾਮ ਨੂੰ 150 ਜਵਾਕ ਆਉਂਦਾ ਜੀ ਖੇਡਣ ਵਾਸਤੇ।
ਅੱਛਾ।
ਜੇ ਉਹਨਾਂ ਦੇ ਪੈਰ ਤੇ ਸੱਟ ਪੈਰ ਵੱਜੀ, ਕੱਲ ਨੂੰ ਇੱਥੇ ਬਕਸੂਆ ਵੀ ਡਿੱਗਣਾ, ਚੂੜੀਆਂ ਵੀ, ਹੋਰ ਵੀ, ਉਹਦਾ ਕੌਣ ਜ਼ਿੰਮੇਦਾਰ ਹੋਊਗਾ ਉਰੇ?
ਠੀਕ ਹੈ।
150 ਜਵਾਕ ਸਵੇਰੇ ਆਉਂਦਾ, 150 ਸ਼ਾਮ ਨੂੰ ਆਉਂਦਾ ਪਿੰਡ ਦਾ।
ਠੀਕ ਹੈ।
ਛੋਟੇ ਛੋਟੇ 2-2 2.5-2.5 ਸਾਲਾਂ ਦੇ ਆਉਂਦੇ ਨੇ।
ਠੀਕ ਹੈ।
ਉਹਨਾਂ ਦਾ ਫਿਰ ਕੌਣ ਜ਼ਿੰਮੇਦਾਰ ਆ?
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਬਾਈ ਜੀ, ਤੁਹਾਨੂੰ ਵੀ ਸਮੱਸਿਆ ਆ ਰਹੀ ਹੈ ਇਹ?
ਹਾਂਜੀ, ਦੁਕਾਨਾਂ ਜਿੱਥੇ ਸਾਡੀਆਂ ਲੱਗਦੀਆਂ ਨੇ ਉੱਥੇ ਹੀ ਲਾਵਾਂਗੇ ਜੀ।
ਠੀਕ ਹੈ। ਹਾਂਜੀ ਬਾਬਾ ਜੀ।
ਹਾਂ ਬਈ, ਜਿਹੜੀ ਸਾਨੂੰ ਤਾਂ ਦੁਕਾਨਾਂ ਜਿੱਥੇ ਸਾਡੀਆਂ ਲੱਗਦੀਆਂ ਉੱਥੇ ਹੀ ਲੱਗਣੀਆਂ ਚਾਹੀਦੀਆਂ।
ਹਾਂਜੀ ਬਾਈ ਜੀ।
ਹਾਂਜੀ ਬਾਈ ਜੀ, ਉੱਥੇ ਹੀ ਲਾਵਾਂਗੇ।
ਉੱਥੇ ਹੀ ਲਾਉਂਗੇ?
ਹਾਂ।
ਸਮੱਸਿਆ ਕੀ ਆ ਰਹੀ ਹੈ?
ਸਮੱਸਿਆ ਬਸ ਇੱਧਰ ਤਾਂ ਭੱਖੜ ਹੈ ਜੀ ਬਹੁਤ ਜ਼ਿਆਦਾ, ਇੱਥੇ ਜਵਾਕ ਕੋਈ ਨਹੀਂ ਵੜਦਾ ਹੈਗਾ।
ਬਾਕੀ ਬੱਚੇ ਨੇ ਜੀ, ਬੱਚੇ ਇੱਥੇ ਆ ਕੇ ਭਾਜ ਕਰਦੇ ਨੇ। ਉਹ ਸਾਡੇ ਕੋਲੇ ਚੂੜੀਆਂ ਚਾੜੀਆਂ ਉਹਨਾਂ ਦੇ ਪੈਰਾਂ 'ਚ ਗੜ ਜਾਂਦੀਆਂ, ਫਿਰ ਇਹ ਕਿਵੇਂ ਲੋਟ ਆਊ ਪੁੱਤ?
ਠੀਕ ਹੈ ਬਾਬਾ ਜੀ। ਹਾਂਜੀ ਬਾਈ।
ਹਾਂਜੀ ਵੀਰ ਜੀ, ਅਸੀਂ ਉਧਰ ਹੀ ਲਾਉਣਾ ਚਾਹੁੰਦੇ ਹਾਂ, ਉਰੇ ਨਹੀਂ ਲਾਉਂਦੇ। ਉਧਰੋਂ ਪਤਾ ਕੀ ਗੱਲ ਆ ਜੀ, ਸੰਗਤ ਆਊਗੀ ਨੰਗੇ ਪੈਰੀ ਮੱਥਾ ਟੇਕ ਕੇ। ਇੱਧਰ ਜਦੋਂ ਆਉਣਗੇ ਪੂਰਾ ਭੱਖੜਾ ਜੀ ਪੈਰਾਂ 'ਚ ਲੱਗੂ, ਇੱਥੇ ਕਿਸੇ ਨੇ ਅੰਦਰ ਆਉਣਾ ਹੀ ਨਹੀਂ ਹੈਗਾ ਜੀ। ਇਸ ਕਰਕੇ ਅਸੀਂ ਉਧਰ ਹੀ ਲਾਉਣਾ ਚਾਹੁੰਦੇ ਹਾਂ।
ਤੇ ਵੀ ਅਸਰ ਪਊਗਾ ਇਸ
ਹਾਂਜੀ ਹਾਂਜੀ, ਬਹੁਤ ਜ਼ਿਆਦਾ ਅਸਰ ਪੈਣਾ ਜੀ।
ਠੀਕ ਹੈ। ਹਾਂਜੀ ਬਾਈ ਜੀ।
ਬੋਲ ਪਾ ਲੈ ਲੈ।
ਪੈਰਾਂ 'ਚ ਕੱਢਣਗੀਆਂ, ਠੀਕ ਹੈ ਨਾ? ਮੁਸ਼ਕਲ ਹੈ ਇਹ ਚੀਜ਼ ਦੀ ਵੀ ਉੱਥੇ ਕੋਈ ਬਾਹਲੀ ਵੱਡੀ ਦਿੱਕਤ ਨਹੀਂ। ਮੇਨ ਗੱਲ ਵੀਰੇ ਇਹ ਹੈ, ਸਿੱਧੀ ਜਿਹੀ ਗੱਲ ਹੈ, ਜਿਹੜੇ ਕੁਝ ਬੰਦੇ ਨਾ ਕੜਮ ਜਿਹੜੇ ਜਿਹਨਾਂ ਨੂੰ ਕਿਹਾ ਜਾਂਦਾ ਹੈ, ਉਹ ਬੰਦੇ ਨਹੀਂ ਚਾਹੁੰਦੇ ਵੀ ਇਹ ਜਿਹੜਾ ਸਮਾਜ ਹੈ ਇਹ ਮਿਹਨਤ ਕਸ਼ ਸਮਾਜ ਹੈ, ਸਾਰਾ ਆਪਦੀ ਕਮਾ ਕੇ ਖਾਣ ਵਾਲਾ ਸਮਾਜ ਹੈ, ਠੀਕ ਹੈ? ਇਹਨਾਂ ਤੋਂ ਜਰਿਆ ਨਹੀਂ ਜਾਂਦਾ।
ਇਹ ਗੱਡੀਆਂ ਲਈ ਫਿਰਦੇ ਨੇ, ਇਹ ਦੁਕਾਨਦਾਰੀਆਂ ਕਰਦੇ ਨੇ, ਠੀਕ ਹੈ ਨਾ। ਮੇਨ ਗੱਲ ਇਹ ਹੈ ਕਿ ਜਿਹੜੇ ਕੜਮ ਬੰਦੇ ਨੇ ਨਾ, ਕੁਛ ਬੰਦੇ ਨੇ ਇਹ ਹਰ ਇੱਕ ਪਿੰਡ, ਮੇਰੇ ਪਿੰਡ ਵੀ ਹੈਗੇ, ਮੇਰੇ ਪਿੰਡ ਵੀ ਹੈਗੇ, ਪਰ ਸਾਡੇ ਮਸਲਾ ਇਹ ਹੈ ਵੀ ਇੱਕ ਸਾਡੇ ਗੁਰਦੁਆਰਾ ਹੈ, ਇੱਕ ਹੀ ਸਾਡੇ ਸੇਵਾ ਹੈ। ਸਾਡੇ ਕੋਈ ਮਸਲਾ ਜੇ ਹੋ ਵੀ ਜਾਂਦਾ ਹੈ ਤਾਂ ਘੱਟੋ ਘੱਟ 50-60% ਜਿਹੜੇ ਜ਼ਿਮੀਂਦਾਰ ਭਾਈ ਨੇ ਸਾਡੇ, ਉਹ ਸਾਡੇ ਨਾਲ ਖੜਦੇ ਨੇ ਹੱਕ ਸੱਚ ਤੇ। ਜੇ ਕੋਈ ਸਾਡਾ ਮਸਲਾ ਹੁੰਦਾ ਅਸੀਂ ਆਪ ਚ ਨਿਬੇੜਦੇ ਹਾਂ ਬਹਿ ਕੇ, ਪਰ ਇਹ ਮਸਲਾ ਥੋੜ੍ਹੀ ਕਿ ਇੱਥੇ ਨਹੀਂ ਹੋਣੀ ਹੈ। ਮੈਂ ਉੱਥੇ ਥੋੜ੍ਹਾ ਜਿਹਾ ਬੋਲਣ ਲੱਗ ਗਿਆ, ਮੈਨੂੰ ਸਰਪੰਚ ਕਹਿੰਦਾ ਤੂੰ ਕਹਿੰਦਾ ਬਾਹਰ ਲੈ, ਕਹਿੰਦਾ ਤੂੰ ਨਾ ਬੋਲ, ਠੀਕ ਹੈ ਨਾ। ਬੋਲਣ ਦਾ ਹੱਕ ਤਾਂ ਸਾਨੂੰ ਕਾਨੂੰਨ ਨੇ ਅਧਿਕਾਰ ਦਿੱਤੇ, ਅਸੀਂ ਬੋਲ ਸਕਦੇ ਹਾਂ, ਬੋਲਾਂਗੇ ਹੱਕ ਸੱਚ ਤੇ ਬੋਲਾਂਗੇ। ਵੀ ਸਾਡੀ ਇਹੀ ਬੇਨਤੀ ਹੈ ਵੀ ਜਿੱਥੇ ਸਾਡੀਆਂ ਦੁਕਾਨਾਂ ਲੱਗਦੀਆਂ ਨੇ ਕੋਈ ਮੁਸ਼ਕਲ ਨਹੀਂ ਹੈਗੀ। ਜੇ ਕੋਈ ਬੈਨ ਵਗੈਰਾ ਹੁੰਦੀ ਹੈ, ਤੁਸੀਂ ਉੱਥੇ ਕੋਈ ਯਾਰ ਮੂਹਰੇ ਉੱਤੇ ਲਾ ਦਿਓ ਕੋਈ ਸੜਕ ਤੇ ਸਾਧਨ, ਉਰਾਂ ਪਰਾਂ ਦੇ ਹੋ ਜਾਊਗਾ। ਬਾਕੀ ਆ ਅਸੀਂ ਕੱਲ੍ਹ ਪਰਸੋਂ ਨੂੰ ਗੰਡੂਆ ਲੈ ਕੇ ਆਏ ਹਾਂ, ਉੱਥੇ ਸਾਰੇ ਮਤਲਬ ਕਿ ਇੱਧਰ ਵੀ ਜਗ੍ਹਾ ਦੁਕਾਨਾਂ ਲੱਗਦੀਆਂ ਨੇ, ਇੱਧਰ ਵੀ ਕੋਈ ਪ੍ਰੋਬਲਮ ਨਹੀਂ, ਵਧੀਆ ਖਾਣਾ ਪੀਣਾ ਵਧੀਆ, ਜਾਣੀ ਕਿ ਕੋਈ ਕਿਸੇ ਦੀ ਚੱਕਰ ਨਹੀਂ ਹੈਗਾ ਗੱਲ ਦਾ।
ਕਿੰਨੇ ਦਿਨ ਮੇਲਾ ਚੱਲਣਾ ਹੈ?
ਇਹ ਤਾਂ ਸਾਰੀ 3-4 ਘੰਟੇ ਚੱਲਣੇ ਜੀ, 3-4 ਘੰਟੇ।
3-4 ਘੰਟੇ।
ਅਸੀਂ ਇਹ ਵੀ ਮੰਨ ਗੱਲ ਕਹਿਤੀ ਵੀ ਅਸੀਂ ਯਾਰ ਜਿਵੇਂ ਅੱਜ ਸ਼ਾਮ ਨੂੰ ਲਾਉਂਦੇ ਹੁੰਦੇ ਅਸੀਂ ਦੁਕਾਨਾਂ, ਵੀ ਅਸੀਂ ਸਵੇਰੇ ਹੀ ਲਾ ਲਾਂਗੇ, ਸਵੇਰੇ ਹੀ ਲਾ ਲਾਂਗੇ। ਲੇਕਿਨ ਫਿਰ ਵੀ ਉਹੀ ਕੜਮ ਵਾਲੀ ਗੱਲ ਆ ਗਈ ਵੀ ਮਤਲਬ ਕਿ ਐਵੇਂ ਤਾਂ ਯਾਰ ਅਸੀਂ ਵੀ ਨਹੀਂ ਚੱਲਣਾ ਚਾਹੁੰਦੇ ਵੀ ਜਿਵੇਂ ਜਿਹੜੀ ਵੀ ਗੱਲ ਵੀ ਸਾਡੀ ਗੱਲ ਮੰਨਣ, ਠੀਕ ਹੈ। ਅਸੀਂ ਵੀ ਇਨਸਾਨ ਆ, ਸਾਨੂੰ ਵੀ ਅਧਿਕਾਰ ਦਿੱਤੇ ਨੇ, ਅਸੀਂ ਰਹਿਣ ਦਾ ਸਾਨੂੰ ਇੱਥੇ ਅਧਿਕਾਰ ਹੈ, ਠੀਕ ਹੈ ਨਾ। ਤੇ ਅਸੀਂ ਤਾਂ ਜੇ ਦੁਕਾਨਦਾਰੀ ਲਾਣੀ ਹੈ ਤਾਂ ਉੱਥੇ ਹੀ ਲਾਵਾਂਗੇ, ਨਹੀਂ ਫਿਰ ਅਸੀਂ ਇਹ ਫੈਸਲਾ ਕਰਦੇ ਹਾਂ, ਅਸੀਂ ਫਿਰ ਦੁਕਾਨਦਾਰੀ ਇੱਥੇ ਲਾਉਂਦੇ ਨਹੀਂ। ਹਾਂਜੀ।
ਹਾਂਜੀ ਬਾਈ ਜੀ, ਕੀ
ਅੱਜ ਕੀ ਇਹ ਜਿਹੜਾ ਮਸਲਾ ਹੈਗਾ ਕੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋਗੇ, ਕਿਸ ਤਰ੍ਹਾਂ ਦਾ ਮਸਲਾ?
ਬਾਈ ਜੀ, ਪਹਿਲਾਂ ਤਾਂ ਮੇਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵੀਰੇ ਮੇਰਾ ਪਿੰਡ ਹੈ ਛੋਟੀ ਲੇਲ, ਜਿਹਨੇ ਹਾਂ ਮੈਂ ਕੰਮ ਕਰਦਾ ਇੱਥੇ, ਮੇਰੇ ਸਹੁਰੇ ਨੇ, ਤੇ ਮੇਰਾ ਨਾਮ ਬਾਲੀ ਸਿੰਘ ਹੈ ਜੀ।
ਤੁਸੀਂ ਵੀ ਕੰਮ ਕਰਦੇ ਹੋ?
ਤੇ ਮਸਲਾ ਵੀਰੇ ਇਹ ਹੈ ਵੀ ਦੁਕਾਨ ਬਹੁਤ 20 ਸਾਲਾਂ ਤੋਂ ਮੈਂ ਲਾਉਣਾ ਇੱਥੇ। ਇੱਥੇ ਕਾਰਨ ਇਹ ਹੈ, ਇੱਥੇ ਕੱਲ੍ਹ ਨੂੰ ਬੱਚਿਆਂ ਦਾ ਜਾਂ ਅੱਜ ਵੀ ਰੇਸ ਦਾ ਪ੍ਰੋਗਰਾਮ ਹੈ, ਠੀਕ ਹੈ, ਵਿੱਚ ਦੁਕਾਨਦਾਰੀ ਰੇਸ ਤੇ ਕਿਵੇਂ ਸੈਟਿੰਗ ਆਊਗੀ। ਬਾਕੀ ਉੱਥੇ ਕੋਈ ਐਡੀ ਸਮੱਸਿਆ ਨਹੀਂ ਹੈਗੀ ਜਿਵੇਂ ਬੈਨਾਂ ਦੀ ਗੱਲ ਕਰਦੇ ਨੇ, ਠੀਕ ਹੈ ਨਾ। ਇਹ ਤਾਂ ਸਾਨੂੰ ਵੀ ਸਮੱਸਿਆ ਹੋ ਸਕਦੀ ਹੈ ਵੀ ਜੇ ਕੋਈ ਮੀਂਹ ਵਗੈਰਾ ਆ ਗਿਆ ਤਾਂ ਇੱਥੇ ਮੁਸ਼ਕਲ ਹੋ ਜੂਗੀ ਸਾਨੂੰ।
ਇਸ ਗਰਾਊਂਡ ਦੇ ਵਿੱਚ ਬੱਚੇ ਖੇਡਦੇ ਆ, ਇੱਥੇ ਤੁਹਾਡਾ ਕੰਮ ਕੱਚ ਦਾ ਵੀ ਹੈਗਾ ਗਾ, ਕਿਸ ਤਰ੍ਹਾਂ ਦਾ ਹੈਗਾ ਗਾ ਉਹ?
ਹਾਂਜੀ ਹਾਂਜੀ, ਹਾਂ ਕੰਚ ਦਾ ਹੈਗਾ ਜੀ, ਹਾਂ ਹਾਂ, ਖਾਸ ਕਰਕੇ ਮੇਰਾ ਚੂੜੀਆਂ ਦਾ ਕੰਮ ਹੈ ਜੀ।
ਅੱਛਾ,
ਕੰਚ ਫੁੱਟੂਗਾ, ਬੱਚਿਆਂ ਦੇ ਪੈਰਾਂ 'ਚ ਗੱਡੂਗਾ, ਇਹਨਾਂ ਨੂੰ ਦਿੱਕਤ ਆਊਗੀ। ਇੱਥੇ ਸਾਰੀ ਦੁਕਾਨਦਾਰੀ ਲੱਗੂਗੀ, ਇੱਥੇ ਰੇਸ ਲੱਗਣੀ ਆ, ਦੇਖੋ ਕਲੀ ਪਈ ਪਈ ਹੈ, ਠੀਕ ਹੈ।
ਅੱਜ ਪ੍ਰੋਗਰਾਮ ਆ ਇੱਥੇ?
ਹਾਂ ਹਾਂਜੀ, ਇੱਥੇ ਅੱਜ ਪ੍ਰੋਗਰਾਮ ਹੈ, ਕੱਲ੍ਹ ਨੂੰ ਵੀ ਹੋ ਸਕਦਾ ਹੈ, ਠੀਕ।
ਕੱਲ੍ਹ ਨੂੰ
ਰੋਜ਼ ਹੁੰਦਾ ਜੀ ਇੱਥੇ।
ਹਾਂ।
ਲੱਗਣਾ ਹੈਗਾ ਉਹਦੇ ਨਾਲ ਸੁਣਨ ਚ ਆਇਆ ਵੀ ਦੁਕਾਨਦਾਰਾਂ ਤੋਂ, ਦੁਕਾਨਦਾਰ ਕਹਿੰਦੇ ਵੀ ਜਿਹੜੀ ਦੁਕਾਨਦਾਰ ਇੱਥੇ ਗਰਾਊਂਡ 'ਚ ਲੱਗਣੀ ਵੀ ਲਾਉਣ ਨੂੰ ਕਹਿ ਰਹੇ ਨੇ, ਕਮੇਟੀ ਕਹਿ ਰਹੀ ਹੈ ਲਾਉਣ ਨੂੰ।
ਬੱਚੇ ਨੂੰ ਸਮੱਸਿਆ ਆਊਗਾ?
ਕਮੇਟੀ ਲਾਉਣ ਨੂੰ ਕਹਿ ਰਹੀ ਹੈ ਜੀ, ਬੱਚਿਆਂ ਨੂੰ ਸਮੱਸਿਆ ਆਊਗੀ ਇੱਥੇ ਖੇਡਣ ਵਾਸਤੇ, ਕਿਉਂਕਿ ਅਸੀਂ ਡੇਲੀ ਪ੍ਰੈਕਟਿਸ ਕਰਾਉਂਦੇ ਆ, ਫੌਜੀ ਸਾਹਿਬ ਕਰਾਉਂਦੇ ਨੇ, ਪ੍ਰਗਟ ਸਿੰਘ ਧੰਨਾ ਵੀ ਕਰਵਾਉਂਦੇ ਨੇ, ਠੀਕ ਹੈ, ਮੈਂ ਵੀ ਆ ਜਾਣਾ ਬਾਈ, ਸਾਰੇ ਪ੍ਰੈਕਟਿਸ ਕਰਾਉਂਦੇ, ਬੱਚਿਆਂ ਨੂੰ ਬਹੁਤ ਉਹ ਦਿੱਕਤ ਆਊਗੀ ਇੱਥੇ।
ਠੀਕ ਹੈ, ਹਾਂਜੀ, ਠੀਕ ਹੈ,
ਤੇ ਗਰਾਊਂਡ ਤੋਂ ਸਾਈਡ ਤੇ ਲਾ ਲੈਣਾ, ਅਸੀਂ ਕੋਈ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਆਹ ਗਰਾਊਂਡ ਦੀ ਜਿਹੜੀ ਉਹ ਹੈਗਾ ਚਾਰ ਦੀਵਾਰੀ ਹੈ, ਇਹਦੇ ਵਿੱਚ ਨਾ।
ਠੀਕ ਹੈ। ਨਹੀਂ, ਇਹਦੇ ਨਾਲ ਮੰਨ ਲਓ ਜਿਵੇਂ ਅੱਜ ਮੰਨ ਲਓ ਜੇ ਦੁਕਾਨਾਂ ਲੱਗ ਗਈਆਂ ਤਾਂ ਬੱਚਿਆਂ ਨੂੰ ਪ੍ਰੈਕਟਿਸ ਕਰ ਸਕਦੇ ਨੇ ਬੱਚੇ ਫਿਰ?
ਹਾਂਜੀ, ਨਾ ਜੀ, ਪ੍ਰੈਕਟਿਸ ਨਹੀਂ ਹੁੰਦੀ ਹੈਗੀ ਫਿਰ ਬੱਚਿਆਂ ਦੀ।
ਦੁਕਾਨਦਾਰਾਂ ਵੀ ਇਹੀ ਕਹਿ ਰਹੇ ਨੇ, ਦੁਕਾਨਦਾਰ ਵੀ ਇਹੀ ਕਹਿੰਦੇ ਨੇ ਵੀ ਅਸੀਂ ਇੱਥੇ ਨਹੀਂ ਲਾਉਣਾ ਚਾਹੁੰਦੇ।
ਹਾਂਜੀ, ਜੇ ਇੱਕ ਦਿਨ ਮਿਹਨਤ ਰੁਕ ਗਈ ਬੱਚਿਆਂ ਦੀ, ਫਿਰ ਜਮਾ ਢਿੱਲ ਹੋ ਜੂਗੀ ਜੀ।
ਹੂੰ
ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਈਡ ਤੇ ਦੁਕਾਨਾਂ ਲਾ ਲੈਣ ਦੁਕਾਨਦਾਰ, ਸਾਨੂੰ ਸਾਈਡ ਤੇ ਕੋਈ ਇਤਰਾਜ਼ ਨਹੀਂ ਹੈਗਾ, ਗਰਾਊਂਡ ਤੇ ਦੁਕਾਨਾਂ ਦਿੱਕਤ ਆਊ।
ਠੀਕ ਹੈ, ਵੀ ਨਾ ਲਾਉਣ ਵੀ ਬਾਕੀ ਗਰਾਊਂਡ ਦੀ ਸਫਾਈ ਕਰਾਉਣੀ ਵੀ ਫਿਰ ਔਖੀ ਹੋ ਜੂ ਦੁਬਾਰੇ।
ਹਾਂ, ਦਿੱਕਤ ਆਊ। ਸਫਾਈ ਕਰਾਉਣੀ ਔਖੀ ਹੋ ਜੂਗੀ। ਪਹਿਲਾਂ ਸਰਪੰਚ ਸਾਹਿਬ ਨੇ ਮਸਾਂ ਸਫਾਈ ਕਰਾਈ ਆ, ਅਸੀਂ ਬੱਚਿਆਂ ਨੂੰ ਨਾਲ ਲਾ ਕੇ ਆਪ ਸਫਾਈ ਕਰੀ ਆ।
ਠੀਕ ਹੈ,
ਪਹਿਲਾਂ ਬਹੁਤ ਵੱਡਾ ਵੱਡਾ ਘਾਹ ਸੀਗਾ ਜੀ ਇੱਥੇ।
ਠੀਕ ਹੈ,
ਹਾਂ ਜੀ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਸਾਈਡ ਤੇ ਦੁਕਾਨਾਂ ਲਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਗਰਾਊਂਡ 'ਤੇ ਨਾ ਲਾਉਣ।
ਹਾਂ ਠੀਕ ਹੈ।
ਹਾਂ, ਗਰਾਊਂਡ।
ਫੌਜੀ ਸਾਹਿਬ, ਜਿਵੇਂ ਕਿ ਤੁਸੀਂ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰਾਉਣੇ ਰੋਜ਼ ਬੱਚਿਆਂ ਨੂੰ, ਜਿਵੇਂ ਕਿ ਹੁਣ ਮੇਲਾ ਲੱਗ ਰਿਹਾ ਹੈਗਾ, ਸੁਣਨ ਮੁਤਾਬਕ ਇਹ ਵੀ ਆਇਆ ਵੀ ਦੁਕਾਨਦਾਰਾਂ ਨੂੰ ਇੱਥੇ ਕਿਹਾ ਜਾ ਰਿਹਾ ਵੀ ਦੁਕਾਨਾਂ ਲਾਉਣ, ਜੇ ਦੁਕਾਨਾਂ ਇੱਥੇ ਲਾਉਂਦੇ ਨੇ ਤਾਂ ਬੱਚਿਆਂ ਨੂੰ ਸਮੱਸਿਆ ਆਊਗੀ?
ਹਾਂਜੀ ਹਾਂਜੀ। ਨਹੀਂ, ਦੇਖੋ, ਬੱਚਿਆਂ ਨੂੰ ਅਸੀਂ ਕੋਈ ਸਮੱਸਿਆ ਨਹੀਂ ਆਉਣ ਦਿੰਦੇ, ਕਿਉਂਕਿ ਜਿਹੜੀ ਅੱਜ ਦੀ ਇਹਨਾਂ ਦੀ ਹੈਗੀ ਆ, ਅੱਜ ਦੀ ਇਹਨਾਂ ਦੀ ਕ੍ਰਾਸ ਕੰਟਰੀ ਹੈ।
ਹਾਂ ਠੀਕ ਹੈ ਜੀ।
ਸੋ ਚਲੋ ਲਾ ਲੈਣ ਦੋ ਦੁਕਾਨਾਂ, ਹਨਾ, ਇਹ ਵੀ ਵਿਚਾਰਿਆਂ ਦਾ ਪੇਟ ਰੁਜ਼ਗਾਰ ਹੈਗਾ, ਤਾਂ ਕਰਕੇ।
ਨਹੀਂ, ਉਹ ਆਪ ਹੀ ਦੁਕਾਨਦਾਰ ਵੀ ਚਾਹੁੰਦੇ ਨੇ ਵੀ ਅਸੀਂ ਇੱਥੇ ਦੁਕਾਨਾਂ ਨਾ ਲਾਈਏ।
ਇੱਥੇ
ਅੱਛਾ,
ਉਹ ਕਹਿੰਦੇ ਵੀ ਅਸੀਂ ਸਾਨੂੰ ਕਮੇਟੀ ਬਾਹਰ ਜਗ੍ਹਾ ਦੇਵੇ, ਅਸੀਂ ਗਰਾਊਂਡ 'ਚ ਨਹੀਂ ਚਾਹੁੰਦੇ ਲਾਉਣੇ, ਅਸੀਂ ਬੱਚਿਆਂ ਨਾਲ
ਕਿਉਂਕਿ ਇੱਥੇ ਜਿਹੜੀਆਂ ਸਮੱਸਿਆਵਾਂ ਆਉਣੀਆਂ ਨੇ, ਇੱਕ ਤਾਂ ਕੱਚ ਦੀਆਂ ਚੂੜੀਆਂ ਵਗੈਰਾ ਨੇ, ਕੱਚ ਦਾ ਸਮਾਨ ਹੈ, ਉਹ ਗਰਾਊਂਡ ਦੇ ਵਿੱਚ ਖਿਲਰਨਾ ਹੈ।
ਹਾਂ ਹਾਂ,
ਹੋਰ ਉਹਨਾਂ ਕੋਲ ਜਿਹੜੀਆਂ ਤਿੱਖੀਆਂ ਚੀਜ਼ਾਂ ਨੇ, ਉਹ ਵੀ ਇੱਥੇ ਡਿੱਗਣਗੀਆਂ।
ਬਕਸੂਏ ਵਗੈਰਾ ਖੇਡਣਗੇ ਜਾਂ ਉਹ ਇਹ ਚੀਜ਼ਾਂ ਕਹਿੰਦੇ ਨੇ।
ਵੀ ਚਲੋ ਉਹ ਤਾਂ ਆਪਾਂ ਮੰਨਦੇ ਹਾਂ ਗੱਲ ਵੀ ਇਹ ਗੱਲਾਂ ਚੀਜ਼ਾਂ ਹੋਣਗੀਆਂ।
ਪਰ ਉਹ ਆਪ ਹੀ ਚਾਹੁੰਦੇ ਨੇ ਵੀ ਅਸੀਂ ਗਰਾਊਂਡ 'ਚ ਨਾ ਲਾਈਏ ਦੁਕਾਨ।
ਚਲੋ ਠੀਕ ਹੈ ਜੀ, ਫਿਰ ਜੇ ਉਹਨਾਂ ਦੀ ਉਹ ਹੈ, ਵੈਸੇ ਸਾਡੇ ਵੱਲੋਂ ਤਾਂ ਕੋਈ ਉਹ ਨਹੀਂ ਹੈਗੀ, ਉਹ ਸਾਈਡ ਹੈਗੀ ਸੀਗੀ, ਉੱਥੇ ਲਾ ਲੈਂਦੇ।
ਠੀਕ ਹੈ,
ਉਹਨਾਂ ਨੂੰ ਕਿਹਾ ਸੀ ਬਈ ਸਾਫ਼ ਕਰ ਲਓ ਤੇ ਜਦੋਂ ਤੁਸੀਂ ਜਾਓਗੇ ਹਨਾ, ਵੀ ਉਵੇਂ ਦਾ ਜੇ ਕਚਰਾ ਜਿਹੜਾ ਫੈਲੂਗਾ ਉਹ ਸਾਫ਼ ਕਰਕੇ ਸਾਨੂੰ ਗਰਾਊਂਡ ਦੇ ਜਿਓ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ ਠੀਕ ਹੈ, ਠੀਕ ਹੈ,
ਕਿਉਂ ਪੰਚਾਇਤ ਦੀ ਜਗ੍ਹਾ ਹੈ ਹਨਾ, ਪੰਚਾਇਤ ਜਿਵੇਂ ਪੰਚਾਇਤ ਦਾ ਫੈਸਲਾ ਹੈਗਾ, ਜੋ ਵੀ ਪੰਚਾਇਤ ਫੈਸਲਾ ਲੈਂਦੀ ਹੈ ਉਹ ਉਹਨਾਂ ਦਾ ਵਧੀਆ ਫੈਸਲਾ ਜੀ।
ਹਾਂ ਠੀਕ ਹੈ। ਬਾਬਾ ਜੀ, ਇੱਕ ਜਿਹੜੇ ਦੁਕਾਨਦਾਰ ਨੇ ਬਾਹਰ, ਦੁਕਾਨਦਾਰ ਕਹਿੰਦੇ ਵੀ ਸਾਨੂੰ ਸਮੱਸਿਆ ਆ ਰਹੀ ਹੈ ਵੀ ਸਾਨੂੰ ਬਾਹਰ ਦੁਕਾਨਾਂ ਜਿੱਥੇ ਪਹਿਲਾਂ ਲਾਉਂਦੇ ਸੀ ਅਸੀਂ, ਸਾਨੂੰ ਉੱਥੇ ਦੁਕਾਨਦਾਰ ਨੂੰ ਦੁਕਾਨਾਂ ਲਾਉਣ ਨਹੀਂ ਦੇ ਰਹੇ।
पहला कारण, अब हमारी मस्जिद जितनी भी आएंगे वो टोबे में नहीं जाती, फिर बंद हो जाती है।
ਹਾਂਜੀ ਠੀਕ ਹੈ ਜੀ,
हमारे बच्चे जो स्कूल जाते हैं वो बस दूर को घूम के आते हैं, हमें समस्या खड़ी हो जाती है।
ਠੀਕ ਹੈ ਜੀ,
दूसरा, भीड़ी जगह होने पे बदमाश बढ़ जाते हैं, उनमें गुंडे बढ़ जाए बीच में, लड़की होती है और उनके बीच में बढ़ कर लड़कियों को परेशान करते हैं।
ਠੀਕ ਹੈ ਜੀ, ਠੀਕ ਹੈ,
वहाँ खुली जगह है भाई, हाथ जोड़ के विनती है तुम वहाँ अपना वो लगा लो भाई, यहाँ परेशान ना करो, यहाँ बदतमीजी होती है भीड़ होने से।
ਠੀਕ ਹੈ ਬਾਬਾ ਜੀ,
इस वजह से हमने कही भाई तुम उस जगह अपनी दुकान वहां लगा लो भाई, हाथ जोड़ के विनती है तुम्हारे से।
ਠੀਕ ਹੈ,
ये परेशानी है हमें।
ਬਹੁਤ ਠੀਕ ਹੈ ਜੀ,
ਡੰਗਰ ਪਸ਼ੂ ਆਉਂਦਾ ਜੀ ਸਾਰੇ।
वैसे भी भीड़ में भी जब कुड़ी आती है उनके बीच में बढ़ जाते हैं और कुड़ी को परेशान करते हैं वो।
ਠੀਕ ਹੈ ਜੀ,
वहां खुली जगह, वहां कुछ नहीं कर सकते वो।
ਠੀਕ ਹੈ ਜੀ,
हम पे शिकायत आई है दो चार कुड़ियों के, बाबा ऐसे ऐसे बात है। मैं कहा भाई दुकान नहीं लगने दे हम यहाँ, अगले साल अपने वहां लगा लो।
ਠੀਕ ਹੈ ਜੀ, ਬਹੁਤ ਠੀਕ ਹੈ ਬਾਬਾ ਜੀ, ਠੀਕ ਹੈ,
ये है बात, और कोई परेशानी नहीं हमें। हमें दुकान से क्या दिक्कत है? हमें तो ये है भाई ना पशु परेशान हो, ना स्कूल वाले बच्चे परेशान हो, ना हमारी कुड़ी परेशान हो।
ਠੀਕ ਹੈ ਜੀ।
हाँ, कोई दिक्कत नहीं पड़े, ना पशु को, ना बच्चे को, ना कुड़ी को। जाने वाला वहाँ जिसे सामान लेना खाना वहाँ भी जाएगा, और यहाँ तो गुंडे घुस जाते हैं बीच में। ये परेशानी है और कोई परेशानी नहीं है। बस दुकान वहाँ लगा लो भाई, दुकान वहाँ लगा लो। हाथ जोड़ के विनती है हमारे भाई, तुम्हारे हाथ जोड़े भाई, हमें यहाँ परेशानी है, कुड़ियों को परेशानी है, पशु को परेशानी है, ये बसों को परेशानी है, पढ़ने वाले बच्चों को परेशानी है। तो हमारी परेशानी हल हो जाएगा अगर तुम वहाँ लगा ले दुकान अड्डे, और हमें फिर कोई दिक्कत नहीं।
ਕੀ ਕਹੋਗੇ?
ਬਾਈ ਠੀਕ ਹੈ, ਇਹਨਾਂ ਨੂੰ ਕਹਿਤਾ ਵੀ ਉੱਥੇ ਦੁਕਾਨਾਂ ਲਾ ਲਓ ਖੁੱਲੀ ਜਗ੍ਹਾ 'ਚ, ਉਹ ਇਹਨਾਂ ਦੀ ਮਰਜ਼ੀ ਹੈ ਲਾਉਣ ਨਾ ਲਾਉਣ।
ਠੀਕ ਹੈ।
ਹੈ।
ਉਹ ਕਹਿੰਦੇ ਅਸੀਂ ਦੁਕਾਨਾਂ ਜਿੱਦਾਂ ਇੱਥੇ ਲਾਵਾਂਗੇ, ਨਹੀਂ ਅਸੀਂ ਲਾਉਂਦੇ ਨਹੀਂ।
ਨਾ ਲਾਉਣ, ਉਹਨਾਂ ਨੇ ਜਿੱਤਾ ਗਈ।
ਪਹਿਲਾਂ ਕਿਹੜਾ ਜੀ ਇੱਥੇ ਕੋਈ ਉਹ ਹੁੰਦਾ, ਕੋਈ ਕਿਰਾਇਆ ਨਹੀਂ ਲੈਂਦੇ ਮਹਾਰਾਜ ਜੀ, ਕੁਛ ਨਹੀਂ ਕੋਈ ਕਰਦਾ, ਆਪਦੀ ਮਰਜ਼ੀ ਤੋਂ ਕਿਰਾਇਆ ਦਿੰਦੇ ਨੇ। ਹੁਣ ਹਾਂਜੀ, ਪੰਚਾਇਤ ਨੇ ਕਿਹਾ ਜੀ, ਪੰਚਾਇਤ ਨੇ 4 ਦਿਨ ਹੋ ਗਏ ਅਨਾਊਂਸਮੈਂਟ ਕਰਾਉਂਦਿਆਂ ਨੂੰ ਪੰਚਾਇਤ ਵਾਲਿਆਂ ਨੂੰ ਵੀ ਇੱਥੇ ਇੱਕ ਦੁਕਾਨ ਨਾ ਲੱਗੇ, ਸਟੇਡੀਅਮ ਚ ਲਾਉਣ।
ਲਾਉਣ ਵੀ ਠੀਕ ਹੈ ਬਾਬਾ ਜੀ, ਉਹ ਐਂ ਕਹਿੰਦੇ ਨੇ, ਕਹਿੰਦੇ ਜੇ ਤਾਂ ਦੁਕਾਨਾਂ ਲਗਾਵਾਂਗੇ ਗੇਟ ਮੇ ਲਗਾਏਂਗੇ, ਨਹੀਂ ਲਗਾਏਂਗੇ ਨਹੀਂ।
बस ठीक है, मत लगाओ।
ਠੀਕ ਹੈ।
कहीं भी मत लगाओ फिर।
ਠੀਕ ਹੈ ਜੀ।
तुझे पता किसी गुंडा कर दिया होती है भीड़ होने से, वो हमें पता। फिर हम सिर फुड़वाने काम करें, आप दुकान लगाए के ये बदतमीजी कर दे, मुंडे जाएगा उनके लड़कियों के साथ।
जिम्मेवारी किसकी है?
जिम्मेवारी हमारी है।
हाँ, वही बात है।
और हमारी जिम्मेवारी तो हमने इसी वजह से मना करी, मैं कहा यहाँ मत लगाओ।
ਠੀਕ ਹੈ ਜੀ।
ये जिम्मेवारी हमारी, हम यहाँ दुकान नहीं लगने देंगे, ये दुकान लगावे या ना लगावे।
ਠੀਕ ਹੈ। ਹਾਂਜੀ ਬਾਬਾ ਜੀ, ਕੀ ਕਹੋਗੇ?
ਬਸ ਇਹੀ ਮਿਹਰਬਾਨੀ ਹੈ ਸਾਡੀ।
हाथ जोड़ के विनती है इनसे, हमने हाथ जोड़े।
ਉੱਥੇ ਲਾ ਲੈਣਾ, ਉਰੇ ਨਾ ਲਾਉਣਾ।
ਉੱਥੇ ਕਹਿੰਦੇ ਬੱਚਿਆਂ ਨੂੰ ਸਮੱਸਿਆ ਆਉਂਦੀ ਹੈ ਕਹਿੰਦੇ।
बच्चों को समस्या
ਬੱਚੇ ਤਾਂ ਉਰੇ ਆਉਣਗੇ, ਮੇਲਾ ਗਾ, ਬੱਚੇ ਤਾਂ ਸਾਰੇ ਇੱਥੇ ਰਹਿਣਗੇ, ਉੱਥੇ ਕਿਹੜਾ ਬੱਚਾ ਰਹੂ ਗਰਾਊਂਡ 'ਚ?
पूरी जाती है यहाँ।
ਹਾਂ, ਸਾਰੇ ਕੱਲ ਦਾ ਮੇਲਾ ਉਰੇ ਬੱਚੇ ਨੇ, ਉੱਥੇ ਕਿਹੜਾ ਬੱਚਾ ਹੈਗਾ?
ਕੱਲ ਦਾ ਦਿਨ ਮੇਲਾ ਹੈ, ਕੋਈ ਬੱਚੇ ਨਹੀਂ ਗਰਾਊਂਡ 'ਚ ਖੇਡਣ ਆਉਣਗੇ, ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ।
ਉਹਨਾਂ ਦਾ ਕਹਿਣਾ ਇਹ ਹੈ ਵੀ ਸਾਡੇ ਕੋਲੇ ਕੱਚ ਦਾ ਸਮਾਨ ਹੁੰਦਾ, ਚੂੜੀਆਂ ਹੁੰਦੀਆਂ ਨੇ, ਬਕਸੂਏ ਹੁੰਦੇ ਆ, ਹੋਰ ਨਕੀਲੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਗਰਾਊਂਡ ਦੇ ਵਿੱਚ ਡਿੱਗ ਸਕਦੀਆਂ ਨੇ, ਬੱਚਿਆਂ ਨੂੰ ਉਹਨਾਂ ਨਾਲ ਪਰੇਸ਼ਾਨੀ ਆ ਸਕਦੀ ਹੈ।
ਨਹੀਂ, ਉਹ ਡਿੱਗ ਕਿਉਂ ਸਕਦੇ ਨੇ? ਪਹਿਲੀ ਗੱਲ ਤਾਂ ਸਮਾਨ ਆ, ਉਹ ਸੰਭਾਲ ਕੇ ਹੱਕ ਹੈ।
ਸਕਦਾ ਹੈਗਾ, ਚੂੜੀਆਂ ਨੇ।
ਟੁੱਟ ਸਕਦਾ, ਉਹਨੂੰ ਕੇਅਰ ਕਰਨਾ।
ਉਹ ਕਹਿ ਰਹੇ ਨੇ।
ਜੋ ਦੁਕਾਨ ਵਾਲਾ ਉਹਦੀ ਰਿਸਪੌਂਸਿਬਿਲਟੀ ਉਹ ਚੀਜ਼ ਨੂੰ ਕੋਈ ਵੀ ਕੇਅਰ ਕਰਨਾ।
ਪਾਣੀ ਪੀਣ ਆਉਂਦੇ ਨੇ, ਇਸ ਰਸਤੇ ਵੀ ਆਉਂਦੇ ਨੇ ਬੱਚੇ, ਪਾਣੀ ਪੀਣ ਆਉਂਦੇ ਆ, ਉਹ ਤਾਂ ਉਰੇ ਵੀ ਵੱਜ ਸਕਦੇ ਆ ਉਹਨਾਂ ਦੇ ਪੈਰਾਂ 'ਚ। ਉਰੇ ਕੀ ਵੱਜ ਨਹੀਂ ਸਕਦੇ? ਜਦੋਂ ਉਰੋਂ ਦੀ ਉਰੇ ਪਾਣੀ ਪੀਣ ਆਉਂਦੇ ਆ ਬੱਚੇ, ਉਹ ਤਾਂ ਉਦੋਂ ਵੀ ਵੱਜ ਸਕਦੇ ਆ ਉਹਨਾਂ ਦੇ।
ਉਹਨਾਂ ਦੀ ਡੰਗਰ ਲੰਘਦੇ ਹੈਗੇ, ਡੰਗਰ ਹੋਰ ਰਸਤੇ ਲੈ ਕੇ ਜਾਵਾਂ, ਕਿਵੇਂ ਵਗ ਜਾਣਗੇ ਉੱਪਰੀ ਜਗ੍ਹਾ ਵਿੱਚ ਦੀ? ਨਹੀਂ ਜਾ ਸਕਦੇ। ਬੱਚਿਆਂ ਦੀਆਂ ਬੈਨਾਂ ਹੁੰਦੀਆਂ ਨੇ, ਮੰਡੇ ਹੈਗਾ ਉਸ ਦਿਨ, ਸੋਮਵਾਰ ਹੈ, ਸਕੂਲ ਵੀ ਲੱਗਣੇ ਹੈਗੇ, ਤਾਂ ਕਰਕੇ ਇੱਥੇ ਪ੍ਰੋਬਲਮ ਹੈ। ਪੰਚਾਇਤ ਨੇ ਅਨਾਉਂਸਮੈਂਟ ਕਰਵਾਈ ਸੀ ਵੀ ਦੁਕਾਨਾਂ ਸਟੇਡੀਅਮ ਚ ਲਾ ਲਓ, ਖੁੱਲੀ ਜਗ੍ਹਾ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ ਇੱਥੇ।